ਲੈ ਸੱਜਣੋ, ਤੋਹਫੇ ਚਾਰ ਦਿਖਾਵਾਂਗੇ ਅੱਜ ਬਾਈ ਕੋਲੇ। ਇਹ ਮੰਨ ਲਓ ਵੀ ਜਰਸੀਆਂ ਨਾ ਕਮਾਲ ਤੋਂ ਕਮਾਲ ਦੀਆਂ ਦਿਖਾ ਦਾਂਗੇ। ਦੰਦਾਂ ਚ ਹੀ ਨੇ ਚਾਰੇ ਨਗ। ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਓਂ ਤੇ ਜ਼ਿਲ੍ਹਾ ਲੁਧਿਆਣਾ। ਇਹ ਮੰਨ ਲਓ ਵੀ ਤੀਜੀ ਵੀਡੀਓ ਆ ਬਾਈ ਕੋਲੋਂ। ਬਹੁਤ ਸਾਫ ਸੁਥਰਾ ਕੰਮ ਆ ਬਾਈ ਦਾ ਤੇ ਪਸ਼ੂ ਵੀ ਚੰਗੀ ਕੁਆਲਿਟੀ ਦੇ ਰਹਿਣਗੇ ਤੇ ਰੇਟ ਰਹੂਗਾ ਚਾਰੇ ਪਸ਼ੂਆਂ ਦਾ ਵੀਡੀਓ 'ਚ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆਜੋ ਗਿਆਨੀ ਜੀ, ਹੋਰ ਕੀ ਹਾਲ ਹੈ ਜੀ?
ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ, ਵਧੀਆ ਲੋਟ ਚੱਲਦਾ ਕੰਮ।
ਹਾਂਜੀ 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 ਵੀਰੇ।
ਤੇ ਨੰਬਰ ਬੋਲਣਾ।
ਪੂਰਾ 94630 52739 ਵੀਰੇ।
ਹਾਂਜੀ, 94630 52739। ਐਨ ਬੋਲ ਗੜਕੇ ਜਾਣਾ ਜਿਵੇਂ ਰੋਟੀ ਰੂਟੀ ਖਾਧੀ ਹੁੰਦੀ ਆ ਨਾ।
ਹਾਂਜੀ
ਸ਼ੁਰੂ ਸ਼ੁਰੂ ਇੱਥੋਂ ਕਰ ਲਈਏ। ਆ ਮਾਰ ਗਰੀ ਕੈਮਰਾ ਓਏ, ਮਾਰ ਦੇ ਕੈਮਰਾ, ਕਰਾ ਦੇ ਕੁਆਲਿਟੀ ਕਵੂਲਟੀ ਚੈੱਕ।
ਹਾਂਜੀ ਹਾਂਜੀ।
ਲੈ ਤੋਰ ਬਾਈ ਖੋਲ ਕੇ। ਸੂਆ ਸੂਆ ਪਹਿਲਾ ਦੰਦਾਂ 'ਚ,
ਪਲੂਣੀ ਆ ਵੀਰੇ ਬੱਚੇ, ਦੰਦਾਂ 'ਚ ਚੌਕ ਦੇ ਕੱਢਦੀ ਆ ਵੀਰੇ।
ਸੂਆ ਪਹਿਲਾ, ਚੌਕ ਦੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ। ਇਹਨੂੰ ਤੁਸੀਂ ਚਾਹੇ ਚੌਗੀ ਮੰਨ ਲਿਓ। ਆ ਗਈ ਜਰਸੀ 'ਚ ਹਨਾ, ਆ ਗਈ ਸੱਜਣੋ, ਜਰਸੀ ਟੱਚ ਆ ਗਈ।
ਹਾਂਜੀ ਵੀਰੇ।
ਇਹ ਮੰਨ ਲਿਓ ਵੀ ਆਰਡਰ ਕੁਆਲਿਟੀ ਵਾਲੇ ਕੰਡੇ ਕੱਢਦੀ ਜਾਂਦੀ ਆ। ਕਾਫੀ ਕਲਰ ਦੇ ਵਿੱਚ ਆ ਗਈ, ਥਣ ਲੇਵੇ ਦੀ ਆ ਗਈ ਬਾਹਲੀ ਕਮਾਲ ਦੀ। ਤੇ ਬਾਕੀ ਤੋਰਾ ਤੂਰਾ ਚੈੱਕ ਕਰੀ ਜਾਂਦੇ। ਇੱਥੇ ਲੰਬੀ ਜੀ ਖੜਾ ਲਈ ਯਾਰ, ਐ ਘੁਮਾ ਕੇ ਰੋਕ ਲਈ ਬਾਈ। ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਇੱਥੇ ਰੋਕ ਲਾ, ਉਤਲੇ ਬੰਨੇ ਹੋ ਜਾ। ਇਹ ਇੱਧਰਲੇ ਪਾਸੇ, ਇਹ ਇੱਥੋਂ ਕਰਾ ਦੀ ਗਰੀ ਚੈੱਕ। ਸੂਆ ਪਹਿਲਾ ਆ ਗਈ, ਚੌਕ ਦੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ। ਆਰਡਰ ਕੁਆਲਿਟੀ ਤੋਂ ਲਾ ਕੇ, ਫੇਸ ਕੁਆਲਿਟੀ ਤੋਂ ਲਾ ਕੇ ਬਾਹਲੀ ਕਮਾਲ ਦੀ ਵੱਛੀ ਆ ਗਈ ਤੇ ਲੇਵਾ ਬਾਹਲਾ ਸੁਥਰਾ ਰੱਖਦੀ ਆ ਹਨਾ। ਆ ਲੈ ਚਲਾ ਇਹਨੂੰ, ਇੱਥੋਂ ਕਰਾ ਦੀ ਗਰੀ ਚੈੱਕ।
ਹਾਂਜੀ ਵੀਰੇ।
ਲੈ ਚੱਲ, ਲੈ ਚੱਲ, ਅਮਰੂਦ ਵਾਲੇ ਬੰਨੇ ਲੈ ਚੱਲ, ਐਂ ਦੀ ਘੁਮਾ ਲਿਆ। ਤੇ ਕਦੋਂ ਕੁ ਦੀ ਸੂਈ ਆ ਬਾਈ ਇਹ?
ਰਾਤ ਸੂਈ ਆ ਵੀਰੇ।
ਰਾਤ ਦੀ ਸੂਈ ਹੋਈ।
ਹਾਂਜੀ ਵੀਰੇ।
ਤੇ ਕਿੰਨਾ ਕੁ ਦੁੱਧ ਪਾ ਸਕਦੀ ਆ, ਇੱਕ ਆਈਡੀਆ ਆਪਣਾ?
ਦੁੱਧ 20 ਪਲੱਸ ਪਾਜੂ ਵੀਰੇ।
ਤੇ ਡਿਜ਼ਾਈਨ ਬੜਾ ਖਤਰਨਾਕ ਰੱਖਦੀ ਆ ਨਾ।
ਹਾਂਜੀ ਵੀਰੇ।
ਆ ਲੈ ਚੱਲ, ਲੈ ਚੱਲ, ਅੰਦਰਲੇ ਬੰਨੇ ਲੈ ਚੱਲ। ਤੇ ਡਿਜ਼ਾਈਨ ਸੱਜਣੋਂ ਬੜਾ ਖਤਰਨਾਕ ਰੱਖਦੀ ਆ।
ਆ ਜਾ ਪੁੱਤ।
ਚਬਾਈ ਦੀ ਕਿਵੇਂ ਆ ਬਾਈ?
ਬਿਲਕੁਲ ਓਕੇ ਆ ਵੀਰੇ।
ਕੱਢਦੀ ਆ ਚਿੱਬ?
ਹਾਂ ਹਾਂ, ਸਾਊ ਸੀਲ ਪੂਰੀ ਆ, ਐਂ ਵੀ ਨਹੀਂ ਕੋਈ ਚੱਕਰ ਵੀ ਔਲਾ ਵਾਲਾ ਤਾਂ ਇਹਨੂੰ ਕੋਈ ਹੈ ਹੀ ਨਹੀਂਗਾ ਵੀਰੇ।
ਕਹਿ ਲਈ ਆ ਜਿਵੇਂ, ਠੀਕ ਆ, ਜਿਵੇਂ ਸਾਡੇ ਇਲਾਕੇ ਦੀ ਭਾਸ਼ਾ ਹੁੰਦੀ ਆ ਵੀ ਚਿੱਬ ਕੱਢਦੀ ਆ ਚਬਾਈ ਦੇ, ਕਹਿ ਲਈਏ ਵੀ ਜਮਾਂ ਕੰਡੇ ਕੱਢਣ ਵਾਲਾ ਕੰਮ ਹੀ ਆ।
ਹਾਂਜੀ
ਇੱਥੋਂ ਇੱਥੋਂ ਕਰਾ ਦੀ ਗਰੀ ਚੈੱਕ। ਉਹ ਲੇਵੇ ਵਾਲੇ ਤਾਂ ਉਹੀ ਗੱਲ ਆ ਵੀ ਬਾਟੇ ਕੱਢਦੀ ਜਾਂਦੀ ਆ। ਇੱਕ ਖਾਸ ਗੱਲ ਹੋਰ ਰਹੂਗੀ, ਅੱਗੇ ਪਿੱਛੇ ਦਾ ਲੇਵਾ ਬਿਲਕੁਲ ਨਾਲ ਲੱਗਵਾਂ ਜਿਹਾ ਰਹੂਗਾ ਹਨਾ।
ਹਾਂਜੀ ਵੀਰੇ।
ਮਸਟੈਟਸ ਵਾਲਾ ਕੰਮ ਇਹ 'ਚ 0% ਹੀ ਹੋ ਜਾਂਦਾ। ਤੇ ਬਾਕੀ ਅੱਗੇ ਕਿਸੇ ਸੱਜਣ ਨੇ ਸੈਕਸਡ ਸੀਮਨ ਲਾ ਕੇ ਬੱਚੇ ਲੈਣੇ ਆ, ਬੱਚੇ ਕਮਾਲ ਦੇ ਪਾ ਦੂ ਜਰਸੀ ਦੇ ਹਨਾ।
ਹਾਂਜੀ ਹਾਂਜੀ ਵੀਰੇ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਵੀਰੇ 85,000 ਰੁਪਇਆ ਬੱਚੀ ਦਾ।
ਮਾਨ ਤਾਨ ਜਾਂ ਹੋ ਜੂ ਉਹ ਚੋਂ ਹੈ ਮੋੜਦੇ ਤਾਂ ਨਹੀਂ, ਮੇਰਾ ਕਹਿਣ ਦਾ ਭਾਵ ਆਏ ਗਏ ਸੱਜਣ ਨੂੰ।
ਹੋ ਜੂ ਵੀਰੇ, ਕੋਈ ਚੱਕਰ ਨਹੀਂ, ਮੌਕੇ ਤੇ ਕਰ। ਹਾਂਜੀ ਹਾਂਜੀ, ਕੋਈ ਬਾਹਲਾ ਨਹੀਂ ਹੋਊ, ਜਾਣੀ ਕਿ ਕੋਈ ਮੰਨ ਲਾ ਕੋਈ ਉਨਾ ਕੁ ਕਰ ਦਾਂਗੇ, ਐਂ ਨਹੀਂ ਕੋਈ।
ਠੀਕ ਆ, ਠੀਕ ਆ।
ਹਾਂਜੀ
ਬਾਹਲਾ ਜ਼ਿਆਦਾ ਬਾਈ ਕਹਿੰਦਾ ਰੇਟ 'ਚ ਫਰਕ ਨਹੀਂ ਪੈਣਾ, ਪਰ ਕੁਆਲਿਟੀ ਬਾਹਲੀ ਕਮਾਲ ਦੀ ਆ ਯਾਰ। ਇਹ ਕਹਿ ਸਕਦੇ ਆ ਜਿੱਡੀ ਆਪ ਆ ਬਾਈ, ਓਡਾ ਹੀ ਇਹਨੂੰ ਲੇਵਾ ਲੱਗਿਆ ਹਨਾ।
ਹਾਂਜੀ ਵੀਰੇ।
ਤੇ ਇਹਦਾ ਬਾਈ ਕਹਿੰਦਾ 85 ਚੋਂ ਮਾਨ ਤਾਨ ਕਰ ਦਾਂਗੇ ਨਾ, ਜੇ ਕਿਸੇ ਨੇ 2 ਜਾਂ 3 ਲੈਣੀਆਂ ਹੋਈਆਂ।
ਹਾਂਜੀ ਵੀਰੇ। ਹਾਂਜੀ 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 ਵੀਰੇ।
ਆ ਹੋਈ ਸਾਈਡ ਨੂੰ ਕਰੀਏ ਤੇ ਮਾਰੋ। ਆਹ ਦਿਖਾ ਜਰਸੀ, ਐ ਬਾਹਲੀ ਡਿਮਾਂਡ ਹੋਈ ਪਈ ਆ ਮਾਰਕੀਟ 'ਚ ਨਾ।
ਹਾਂਜੀ
ਆ ਇੱਥੋਂ ਕਰਾ ਚੈੱਕ, ਕੱਚੀ ਕੱਚੀ ਜ਼ਰੂਰ ਆ ਪਰ ਕੱਢ ਦੂ ਕੰਡੇ ਥੱਲਿਓਂ ਬਣਨ ਵਾਲੀ ਹੈ ਨਾ, ਜਿਹੜੇ ਹਿਸਾਬ ਨਾਲ ਕੁਆਲਿਟੀ।
ਹਾਂਜੀ।
ਇੱਥੋਂ ਗਰੀ ਫੇਸ ਤੇ ਮਾਰਦੀ ਕੈਮਰਾ ਓਏ, ਇਹ ਇੱਥੋਂ ਕਰਾ ਦੇ ਚੈੱਕ। ਇਹ ਤਾਂ ਐਂ ਖੜਦੀ ਆ ਜਿਵੇਂ ਯਾਰ ਆਪਾਂ ਕਹਿ ਲਈਏ ਵੀ ਫੋਟੋ ਖਿਚਾਉਣ ਵਾਲਾ ਕੰਮ ਹੀ ਹੁੰਦਾ ਨਾ, ਫਿਲਮੀ ਐਕਟਰਨੀਆਂ ਵਾਂਗੂ ਆ।
ਹੂੰ। ਬੱਚੀ ਸੋਹਣੀ ਬਹੁਤ ਹੈ ਜੀ ਊਂ ਵੀ।
ਸ਼ਕੀਨ ਵਾਲੀ ਆ ਨਾ।
ਹਾਂ।
ਸੂਆ ਪਹਿਲਾਂ ਇਹਦਾ ਵੀ ਤੋਰ ਖੋਲ ਕੇ।
ਪਲੂਣ ਸੂੰਦੀ ਆ ਵੀਰੇ। ਹਾਂਜੀ ਹਾਂਜੀ ਵੀਰੇ।
ਅਹੀ ਜੀ ਕਿਹੜੀ ਖਾਣ ਤਿਆਰੀ ਆ ਤੈਨੂੰ ਜਿਹੜੀਆਂ ਕੱਢੀ ਵਗਿਆ ਹੋਣਾ, ਕੱਢੀ ਵਗਿਆ ਹੋਣਾ ਪਤੰਦਰਾ।
ਇਹ ਵੀ ਵੱਛੀ ਚੌਕ ਦੇ ਕੱਢਦੀ ਆ ਵੀਰੇ ਦੰਦ ਹੈ ਜੀ।
ਇਹ ਵੀ ਚੌਕ ਤੇ ਜਗਦੀ ਆ।
ਹਾਂਜੀ ਹਾਂਜੀ ਵੀਰੇ।
ਲੈ ਸੱਜਣੋ, ਐਦਾਂ ਦੀਆਂ ਵੱਛੀਆਂ ਦਿਖਾਤੀਆਂ ਤੁਹਾਨੂੰ, ਪਹਿਲਾ ਪਹਿਲਾ ਸੂਆ ਕੂੰਜ ਵਰਗੀਆਂ ਦਿਖਾਤੀਆਂ। ਤੋਰਾ ਤੁਹਾਨੂੰ ਤਾਂ ਲੱਗੂਗਾ ਵੀ ਬਾਈ ਨੇ ਝਾਂਜਰਾਂ ਜਿਹੀਆਂ ਪਾਤੀਆਂ, ਥੋੜੀ ਜਿਹੀ ਔਲ ਜੀ ਮਨਾਉਂਦੀਆਂ ਹਨਾ।
ਹਾਂਜੀ ਜੀ।
ਇੱਥੇ ਰੋਕ ਲਈ ਬਾਈ, ਫੇਸ ਕਰਦੀ ਉਰਲੇ ਬੰਨੇ ਘੁਮਾ ਕੇ ਵੱਛੀ ਦਾ। ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਤੰਗ ਨਾ ਕਰ ਜਾਦੇ। ਇੱਥੋਂ ਮਾਰਦੀ ਮੇਰੀ ਕੈਮਰਾ ਉਹ ਫੇਸ ਕੁਆਲਿਟੀ ਤੇ। ਇਹਦਾ ਅਸਲ ਅਸਲ ਜਰਸੀ ਆ ਗਈ ਹਨਾ, ਪਿਓਰ ਜਰਸੀ ਕਹਿ ਲਈਏ ਜਿਹਨੂੰ ਆਂਗਲ, ਕ੍ਰੋਸ ਕਰੂਸ ਵਾਲਾ ਕੰਮ ਨਹੀਂ ਹੈਗਾ ਇਹ 'ਚ ਕੋਈ।
ਪਿਓਰ ਜਰਸੀ ਆ ਬਾਈ, ਕੋਈ ਐ ਨਹੀਂ ਹੈਗਾ ਵੀ ਉਧਰਲੀ ਆ, ਪੰਜਾਬ ਵਾਲੀ ਆ। ਹਾਂਜੀ।
ਤੇ ਬੱਚੇ ਇਹ ਮੰਨ ਲਿਓ ਮਤਲਬ ਵੀ ਬਾਹਲੇ ਕਮਾਲ ਦੇ ਪਾ ਦੂਗੀ ਅੱਗੇ ਜੇ ਕਿਸੇ ਸੱਜਣ ਨੇ ਬੱਚੇ ਲੈਣੇ ਆ ਨਾ ਇਹ ਤੋਂ। ਤੇ ਬਾਕੀ ਡਿਜ਼ਾਈਨ ਡਿਜ਼ੂਨ ਚੰਗਾ। ਰੋਕੀ ਮਾੜੀ ਜਿਹੀ ਇੱਥੇ, ਰੋਕੀ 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 ਰੋਕੀ, ਇਹ ਇੱਥੋਂ ਕਰਾ ਦੀ ਮਾੜੀ ਚੈੱਕ ਓਏ। ਪਹਿਲਣ ਦੇ ਹਿਸਾਬ ਨਾਲ ਥਣ ਥੁਣ ਚੰਗਾ ਲੱਗਾ ਤੇ ਆਹ ਚੀਜ਼ ਤਾਂ ਬੋਰਾ ਹੀ ਲੱਗਿਆ ਹਨਾ।
ਸਾਊ ਸੀਲ ਬਹੁਤ ਆ ਬੱਚੀ।
ਲੈ ਚੱਲ ਇਹਨੂੰ ਘੁਮਾ ਕੇ।
25 ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ ਵੀਰੇ।
25 ਨੂੰ ਅੱਜ ਮੇਰਾ ਖਿਆਲ ਆ ਹੋ ਗਈ 16 ਤਰੀਕ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹ ਮੰਨ ਲਾ ਵੀ 9 ਦਿਨ ਬਾਕੀ ਨੇ। ਹਾਂ, 8 ਤੋਂ 9 ਦਿਨ ਇਹ ਕੱਢ ਦੂ, ਜੀ ਯੂ ਲਾ ਲਿਆ ਇੱਕ ਅੱਧਾ ਦਿਨ ਵੱਧ ਵੀ ਕੱਢ ਸਕਦੀ ਆ। ਪਰ ਖਾਸ ਗੱਲ ਇਹਦੀ ਇਹ ਆ ਵੀ ਦੰਦਾਂ 'ਚ ਹੀ ਆ, ਬਿਲਕੁਲ ਨਿੱਕਾ ਕੰਨ, ਕਲਰ ਵਾਲਾ ਕਮਾਲ ਦਾ ਆ ਗਿਆ ਤੇ ਜਾਨ ਵੱਛੀ 'ਚ ਚੰਗੀ ਆ।
ਹਾਂਜੀ
ਤੇ ਲੇਵੇ ਵਾਲੇ ਥੱਲੋਂ ਇਹ ਮੰਨ ਲਓ ਵੀ ਕੰਡੇ ਕੱਢ ਦੂ ਜਿਵੇਂ ਜਿਵੇਂ ਵੱਛੀ ਨੇ ਤਿਆਰ ਹੋਈ ਜਾਣਾ, ਤੇ ਬਹੁਤ ਕਮਾਲ ਦੀ ਤਿਆਰ ਹੋਣਾ। ਵੀ ਜਿਹੜੇ ਸੱਜਣ ਕਹਿ ਲਈਏ ਨਾ ਚੰਗੀਆਂ ਜਰਸੀਆਂ ਦੇ ਸ਼ੌਕੀਨ ਨੇ, ਉਹ ਇਹ ਬਾਈ ਕੋਲੇ ਜ਼ਰੂਰ ਆ ਸਕਦੇ ਨੇ। ਕਮਾਲ ਤੋਂ ਕਮਾਲ ਦੀਆਂ ਜਰਸੀਆਂ ਖੜੀਆਂ ਨੇ ਬਾਈ ਕੋਲੇ। ਇਹ ਇੱਥੋਂ ਕਰਾ ਦੇ, ਚੌਕ ਦੇ ਚੱਕਦੀ ਆ ਇਹ ਵੀ।
ਹਾਂਜੀ ਹਾਂਜੀ ਵੀਰੇ।
ਆ ਕਰੀ ਇੱਧਰਲੇ ਬੰਨੇ ਕਰਦੇ, ਇੱਕ ਬੰਨੇ ਕਰਦੇ, ਇੱਧਰ ਇੱਧਰ ਨੂੰ ਕਰਦੇ, ਜ਼ਿਆਦਾ ਤੰਗ ਨਾ ਕਰੀ। ਇਹ ਇੱਥੋਂ ਮਾਰਦੀ ਕਰੀ ਕੈਮਰਾ, ਇੱਥੋਂ ਫੇਸ ਕੁਆਲਿਟੀ ਤੇ ਲੰਬਾਈ ਲੰਬੂਈ ਵੱਛੀ ਦੀ ਚੈੱਕ ਕਰਾ ਦੀ। ਉੱਤੋਂ ਸਟੇਟ ਆ ਗਈ ਜਮਾ ਹਨਾ, ਬਿਲਕੁਲ ਸਟੇਟ ਆ ਗਈ ਉੱਤੋਂ।
ਹਾਂਜੀ ਹਾਂਜੀ, ਜਮਾਂ ਹੀ ਨਹੀਂ ਵੀਰੇ।
ਕਿੰਨੇ ਪੈਸੇ ਦੇ ਅੱਜ ਆਈ?
ਵੀਰੇ ਯੈਸ ਨੋ ਹੀ ਹੋਊ, 82,000 ਦੀ ਵੱਛੀ ਦੇ ਦਾਂਗੇ।
82,000 ਦੀ ਅੱਜ ਇਹ ਦੇ ਦਾਂਗੇ। ਚੌਕ ਦੇ ਦੰਦ ਚੱਕੀ ਜਾਂਦੀ ਆ।
ਹਾਂਜੀ ਹਾਂਜੀ ਵੀਰੇ।
ਆ ਮਾੜਾ ਮੋਟਾ ਕਰ ਦਾਂਗੇ ਮਾਨਤਾਨ ਆ, ਕਿਰਾਏ ਕੱਪੇ ਜੋਗੇ ਦਾ ਛੱਡ ਦਾਂਗੇ।
ਹਾਂਜੀ ਹਾਂਜੀ ਵੀਰੇ, ਉਹ ਹੋ ਜੂ, ਕੋਈ ਚੱਕਰ ਨਹੀਂ। ਉਹ ਬਾਹਲਾ ਨਹੀਂ ਹੋਊਗਾ ਵੀਰੇ ਜਾਣੀ ਕਿ।
ਠੀਕ ਹੈ ਗੱਲ ਆ, ਨੇੜੇ ਤੇੜੇ ਦਾ ਕਿਰਾਇਆ ਛੱਡ ਦਾਂਗੇ।
ਹਾਂਜੀ। ਹਾਂ ਹਾਂ,
ਮੈਂ ਤੈਨੂੰ ਐਂ ਕਦੋਂ ਕਹਿਣਾ ਵੀ ਅੰਮ੍ਰਿਤਸਰ ਵਾਲਾ ਛੱਡ ਦੇ। ਜੇ ਕਿਸੇ ਨੇ ਜੋੜੀ ਲੈਣੀ ਹੋਈ ਇਹ ਕਰ ਦਾਂਗੇ ਉਦਾਂ ਦਾ ਕੰਸੈਸ਼ਨ।
ਕੋਈ ਚੱਕਰ ਨਹੀਂ, ਹੋ ਜੂ ਵੀਰੇ। ਹਾਂਜੀ ਹਾਂਜੀ ਵੀਰੇ, ਮੌਕੇ ਤੇ ਹੋ ਜੂ।
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ, ਆ ਵੀ ਕੌਫੀ ਕਲਰ ਚ ਆ ਗਈ। ਇਹ ਦੰਦਾਂ ਚ ਕਿਵੇਂ ਰਹੂਗੀ?
ਇਹ ਖੀਰੀ ਆ ਵੀਰੇ ਬੱਚੀ।
ਖੀਰੀ ਦੰਦਾਂ ਚ ਆ ਜਮਾ ਐਂ ਲਿਆਂਦਾ ਛਾਂਟ ਕੇ ਮਾਲ ਅੱਜ।
ਹਾਂਜੀ ਵੀਰੇ।
ਇਹ ਦੰਦੋਂ ਖੀਰੀ ਰਹੂਗੀ।
ਹਾਂਜੀ ਵੀਰੇ, ਮਗਰ ਵੀ ਬੱਚੀ ਬਹੁਤ ਚੰਗੀ ਆ।
ਇਹਦੇ ਮਗਰ ਬੱਛੀ ਵੀ ਯਾਰ ਬਾਹਲੀ ਕਮਾਲ ਦੀ ਆ, ਜਿੱਦਾਂ ਦਾ ਸੀਮਨ ਲਾ ਦੋਗੇ ਉਦਾਂ ਦੀ ਬੱਚੇ ਪਾ ਦੂ ਹਨਾ।
ਹਾਂਜੀ ਵੀਰੇ।
ਹਾਂ, ਤੇ ਆ ਕੇ ਤੁਹਾਨੂੰ ਇਹਦੀ ਵੱਛੀ ਵੀ ਕਰਾਉਂਗਾ ਚੈੱਕ। ਥਣ ਲੇਵੇ ਦੀ ਇਹ ਵੀ ਬਾਹਲੀ ਸਾਫ ਆ, ਔਲ ਊਲ ਤਾਂ ਨਹੀਂ ਕਰਦੀ ਬਾਈ?
ਨਾ ਨਾ, ਜਮੇ ਨਹੀਂ ਵੀਰੇ, ਬਿਲਕੁਲ ਓਕੇ।
ਚਵਾਈ ਦੀ ਕਿਵੇਂ ਆ? ਇਹਦਾ ਤੋਰਾ ਮੈਂ ਕਹਿੰਦਾ ਉਹਨਾਂ ਤੋਂ ਵੀ ਜ਼ਬਰਦਸਤ ਆ ਨਾ, ਤੇ ਮਜ਼ਬੂਤ ਢਾਂਚੇ ਦੀ ਆ ਗਈ ਫੁੱਲ।
ਹਾਂਜੀ ਵੀਰੇ।
ਐਂ ਦੀ ਘੁਮਾ ਲਾ, ਗਾਂਹ ਨੂੰ ਲੈ ਚੱਲ, ਗਾਂਹ ਨੂੰ ਲੈ ਚੱਲ, ਉੱਥੋਂ ਘੁਮਾ ਦੇ।
ਹਜੇ ਤਾਂ ਸੂਈ ਕਰਕੇ ਆ ਵੀਰੇ, ਵੱਛੀ ਨੇ ਨਾ ਪੱਠੇ ਪੁੱਠੇ ਖਾਦੇ ਹੁੰਦੇ ਐਨ ਪੂਰੀ।
ਉਹ ਕੱਦ ਚੰਗਾ ਖੀਰੀ ਦੇ ਹਿਸਾਬ ਨਾਲ ਹਨਾ।
ਹਾਂਜੀ।
ਇੱਥੇ ਰੋਕ ਲਈ, ਇੱਥੋਂ ਫੇਸ ਕਰਦੇ ਉਰਲੇ ਬੰਨੇ, ਫੇਸ ਤੇ ਮਾਰਦੇ ਕੈਮਰਾ। ਉਹ ਸੁਭਾਅ ਦੀ ਠੰਡੀ ਆ, ਡਰਨ ਡੁਰਨ ਵਾਲਾ ਕੰਮ ਨਹੀਂ, ਚਗਾਲਾ ਵੱਢੀ ਜਾਂਦੀ ਆ ਨਾ।
ਜਮੇ ਕੁਝ ਵੀ ਨਹੀਂ ਕਹਿੰਦੀ ਬਾਈ। ਲੈ।
ਠੀਕ ਆ ਗੱਲ ਆ। ਲੈ ਚੱਲ, ਲੈ ਚੱਲ, ਐ ਨੂੰ ਚਲਾ ਦੇ, ਇਹ ਇੱਧਰ ਨੂੰ ਚਲਾ ਦੇ ਗੇਟ ਕਨੀ ਕੇਰਾਂ, ਉੱਥੋਂ ਐ ਨੂੰ ਫੇਰ ਘੁਮਾ ਦੀ ਅਮਰੂਦ ਵਾਲੇ ਬੰਨੇ। ਇਹ ਬਾਈ ਕਹਿੰਦਾ ਦੰਦੋਂ ਪਿਓਰ ਖੀਰੀ ਰਹੂਗੀ, ਉਹ ਚੀਜ਼ ਦੀ ਗਾਰੰਟੀ ਰਹੂ, ਕਿਤੇ ਦੁੱਗੀ ਚੌਗੀ ਨਿਕਲਿਆ ਵੀ ਕੋਈ ਭਰਾ ਆਵੇ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਉਹ ਯਾਰ ਜਿੱਥੋਂ ਮਰਜ਼ੀ ਆ ਜੇ ਵੀਰੇ, ਉਹ ਆਪਣੀ ਗਾਰੰਟੀ ਹੋਊਗੀ। ਬਾਕੀ ਆਪਾਂ ਚੈੱਕ ਵੀ ਕਰਾ ਦਿੰਦੇ ਆ।
ਠੀਕ ਹੈ ਗੱਲ, ਚੈੱਕ ਕਰਾ ਦੇਂਦਾ, ਲੇਖਾ ਹੀ ਨਹੀਂ। ਮਾਰ ਗਰੀ ਕੈਮਰਾ, ਉਹ ਪਿਓਰ ਖੀਰੀ ਆ ਗਈ ਆ। ਮੈਨੂੰ ਐ ਤੇ ਮੈਂ ਦੁੱਗੀ ਚੌਗੀ ਵਾਲਾ ਸੀਨ ਨਾ ਹੋ ਜੇ ਕੋਈ।
ਨਾ ਨਾ ਵੀਰ,
ਇਹ ਆ ਜਾ, ਲੈ ਆ, ਲੈ ਆ ਉਰਲੇ ਬੰਨੇ, ਕੇਰਾਂ ਹੋਰ ਚਲਾ ਦੇ ਐ ਨੂੰ।
ਤੇ ਬਾਕੀ ਮਜ਼ਬੂਤ ਸਟਰਕਚਰ ਦੀ ਆ ਗਈ, ਜਿਵੇਂ ਕਹਿ ਦਿੰਦੇ ਆ ਹੱਡਾਂ ਹੁੱਡਾਂ ਦੀ ਮਜ਼ਬੂਤ ਆ ਗਈ ਹੈ ਨਾ, ਜਿਵੇਂ ਕਹਿੰਦੇ ਨੇ ਭਲਵਾਨ ਹੁੰਦਾ ਚੌੜੇ ਸਰੀਰ ਦਾ, ਉਦਾਂ ਦੀ ਵੱਛੀ ਆ ਗਈ ਆ।
ਹਾਂਜੀ ਵੀਰੇ।
ਲੈ ਚੱਲ ਅੰਦਰਲੇ ਬੰਨੇ, ਇੱਥੋਂ ਗਹਿਰੀ ਸਾਈਡ ਤੋਂ ਮਾਰਦੀ ਕੈਮਰਾ। ਪਿਓਰ ਖੀਰੀ, ਦੰਦ ਚੈੱਕ ਤੁਹਾਨੂੰ ਕਰਾਤੇ। ਸੂਈ ਕਦੋਂ ਆ ਬਾਈ ਇਹ?
ਇਹ ਵੀ ਰਾਤ ਹੀ ਸੂਈ ਆ ਵੀਰੇ।
ਰਾਤ ਦੀ ਸੂਈ ਇਹ ਆ ਗਈ।
ਜੇਰ ਜੂਰ ਦੀ ਵੀਰੇ ਦੋਨਾਂ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਗੱਲ, ਉਹਦੀ ਵੀਡੀਓ ਬਣਾ ਲਿਆ ਕਰ ਦਿਖਾਉਣ ਵਾਸਤੇ।
ਹਾਂ, ਉਹ ਕੋਈ ਚੱਕਰ ਨਹੀਂ, ਵੀਡੀਓ ਵੀ ਹੈਗੀ ਆ ਵੀਰ।
ਬਾ ਠੀਕ ਆ, ਵੀਡੀਓ ਨਾਲ ਪ੍ਰੂਫ ਜਾ ਹੋ ਜਾਣਾ ਕੰਮ।
ਹਾਂਜੀ,
ਤੇ ਬਾਕੀ ਆਰਡਰ ਸੋਹਣਾ ਬਣਾਊਗੀ, ਜਿਵੇਂ ਜਿਵੇਂ ਕਹਿ ਲਈਏ ਵੀ ਸਾਫ਼ ਹੋਊਗੀ ਤੇ ਫਾੜੀ ਵਾਲਾ ਲੇਵਾ ਬਣਾਊਗੀ ਇੱਥੋਂ।
ਬੱਛੀ ਵੀ ਮਗਰ ਬਹੁਤ ਵਧੀਆ ਵੀਰੇ।
ਤੇ ਆਹ ਢਿੱਲ ਢੁੱਲ ਪਈ ਐ ਇਹਦੇ ਚ, ਚੋਇਆ ਹੋਇਆ ਬੋਲਾ ਕੁਛ।
ਹਾਂਜੀ ਹਾਂਜੀ ਵੀਰੇ।
ਤੇ ਇੱਥੋਂ ਬੱਛੀ ਤੇ ਮਾਰਦੇ ਕੈਮਰਾ, ਲੰਬੀ ਲੰਬੀ ਦਿਖਾ ਦੇ ਕਿੰਨੀ ਆ। ਪਿਓਰ ਜਰਸੀ ਦੇ ਵਿੱਚ ਆ ਗਈ। ਇੱਥੋਂ ਮਾਰ ਦੀ ਗਰੀ ਕੈਮਰਾ, ਕ੍ਰੋਸ ਪਾਉਣ ਵਾਲਾ ਨਹੀਂ, ਮੱਥੇ 'ਚ ਟੋਆ ਆ ਗਿਆ ਤੇ ਰੰਗ ਬਹੁਤ ਕਮਾਲ ਦਾ ਆ, ਬੈਠ ਨਾਲ ਦਾ ਰੰਗ ਆ ਗਿਆ ਵੀ ਜਿੱਦਾਂ ਦੇ ਇਹਦੇ ਸੀਮਨ ਲਾ ਦੋਗੇ ਖਾਸ ਗੱਲ ਰਹੂਗੀ, ਉਦਾਂ ਦੀ ਬੱਚਾ ਦੇ ਦੂਗੀ।
ਹਾਂਜੀ ਹਾਂਜੀ ਵੀਰੇ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ 75,000 ਰੁਪਈਆ ਵੀਰੇ।
ਹਾਂਜੀ ਵੀ ਜਾਇਜ਼ ਜਿਹਾ ਹੀ ਆ ਕੰਮ ਹਨਾ, ਹਰੇਕ ਭਰਾ ਦੀ ਪਹੁੰਚ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ ਵੀਰੇ।
ਹਾਂ ਇਹ ਹਾਂਜੀ
ਬਾਕੀ ਵੀਰੇ ਬੱਛੀ ਭਲਾ ਹੀ ਚਾਰ ਸੂਏ ਅਗਲਾ ਚੋ ਲਵੇ, ਐ ਨਹੀਂਗਾ ਕੋਈ ਇਹਦਾ।
ਠੀਕ ਆ ਗੱਲ ਆ। ਤਿੰਨਾਂ ਦੇ ਘੁਮਾਈ ਕਰੀ ਕੈਮਰਾ, ਉਹਦਾ 75, ਇਹਦਾ 82 ਤੇ ਇਹਦਾ 85।
ਹਾਂਜੀ ਵੀਰੇ।
ਇਹ ਮੰਨ ਲਓ ਤੋਹਫੇ ਦਿਖਾਤੇ। ਤੇ ਇੱਕ ਤੁਹਾਨੂੰ ਦਿਖਾ ਦਾਂਗੇ ਛੋਟੇ ਰੇਟ ਵਾਲੀ। ਉਹਦੇ ਬਾਈ ਕਹਿੰਦਾ ਫੋਨ ਬਹੁਤ ਆਉਂਦੇ ਆ ਯਾਰ ਵੀ ਇੱਕ ਨਾਰਮਲ ਜੇ ਰੇਟ ਵਾਲੀ ਵੀ ਬੈੜ ਚਾਹੀਦੀ ਆ ਹਨਾ।
ਹਾਂਜੀ ਵੀਰੇ।
ਇਹ ਬਾਈ ਕਹਿੰਦਾ ਦਰਮਿਆਨੇ ਜੇ ਰੇਟ 'ਚ ਹੀ ਦੇ ਦਾਂਗੇ। ਥੋੜਾ ਜਿਹਾ ਕਹਿ ਲਈਏ ਵੀ ਲਹੂ ਘੱਟ ਆ, ਸਾਂਭ ਚ ਥੋੜੀ ਚੋਂ ਘੱਟ ਚੁਆਈ ਵੀ ਆ, ਪੈਂਦੀ ਇਹ ਵੀ ਜਰਸੀ 'ਚ ਹੀ ਆ। ਹਾਈਟ ਮੀਡੀਅਮ ਜੀ ਰਹੂਗੀ, ਪਰ ਲੇਵਾ ਸੋਹਣਾ ਬਣਾਊਗੀ, ਥੱਲੇ ਦੀ ਸਾਫ ਸੁਥਰੀ ਰਹੂਗੀ ਬਿਲਕੁਲ।
ਹਾਂਜੀ ਵੀਰੇ।
ਇਹਦਾ ਸੂਆ ਕਿਹੜਾ ਰਹੂਗਾ?
ਇਹ ਦੂਜੇ ਸੂਏ ਸੂਣੀ ਆ ਵੀਰੇ।
ਆ ਮੈਨੂੰ ਐ ਤੇ ਮੈਂ ਇਹ ਵੀ ਨਾ ਚਾਰ ਦੰਦ ਹੀ ਕਹਿ ਕਿਤੇ।
ਨਾ ਨਾ ਵੀਰੇ, ਜਿੰਨੀ ਚੀਜ਼ ਆ ਯਾਰ ਉਨੀ ਦੱਸਣੀ।
ਠੀਕ ਆ ਗੱਲ ਆ। ਲੈ ਚਲ ਇਹਨੂੰ ਬੂਹੇ ਕਣੀ ਲੈ ਚੱਲ, ਉਹ ਉੱਥੋਂ ਮੋੜ ਲਈ ਗਾਂਹ ਤੋਂ, ਇੱਥੋਂ ਕਰਾ ਦੇ ਕਰੀ ਚੈੱਕ। ਕਿੰਨੇ ਕੁ ਦਿਨ ਕੱਢੂਗੀ ਇਹ?
ਇਹਦੇ 20 ਤਰੀਕ ਨੂੰ ਦਿਨ ਪੂਰੇ ਆ ਵੀਰੇ।
20 ਨੂੰ। ਆ ਲੇਵਾ ਸੋਹਣਾ ਬਣਾਊ, ਨਸਾਂ ਨੁਸਾਂ ਚੰਗੀਆਂ ਹਨਾ।
ਹਾਂਜੀ
ਉਰਲੇ ਉਰਲੇ ਬੰਨੇ ਲਿਆ ਲਿਆ ਲਿਆ, ਉਰਲੇ ਬੰਨੇ ਇੱਥੋਂ ਘੁਮਾ ਕੇ ਲੈ ਜੀ।
ਹਾਂਜੀ ਹਾਂਜੀ ਵੀਰੇ।
20 ਤਰੀਕ ਨੂੰ ਦਿਨ ਪੂਰੇ ਦੇ, 4 ਦਿਨ ਕੱਢਦੀ ਆ।
ਹਾਂਜੀ ਵੀਰੇ। ਹਾਂਜੀ, ਬਾਕੀ 4 2-3 ਦਿਨ ਉੱਤੇ ਵੀ ਲਿਜਾ ਸਕਦੀ ਆ ਬੈੜ।
ਕਿੰਨਾ ਲੇਵਾ ਸੋਹਣਾ, ਉਹ ਫੀਟਿੰਗ ਵਾਲਾ ਲੇਵਾ, ਚਾਹੇ ਰੇਟ ਛੋਟਾ ਰਹੂਗਾ ਪਰ ਵੀ ਕੁਆਲਿਟੀ ਵਾਲਾ ਕੰਮ ਆ ਹਨਾ।
ਹਾਂਜੀ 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 ਵੀਰੇ।
ਲੇਵਾ ਫੀਟਿੰਗ ਵਾਲੀ ਰਹੂਗਾ। ਆ ਥੋੜਾ ਜਿਹਾ ਡਰਦੀ ਆ ਕੈਮਰੇ ਤੋਂ, ਲੈ ਚੱਲ ਇਹਨੂੰ, ਲੈ ਚੱਲ ਅੰਦਰ ਨੂੰ, ਲੈ ਚੱਲ ਲੈ ਚੱਲ।
ਹਾਂਜੀ ਵੀਰੇ। ਆ ਜਾ ਪੁੱਤ।
4 ਦਿਨ ਬਾਈ ਕਹਿੰਦਾ ਬਾਕੀ। ਕਿੰਨਾ ਕੁ ਦੁੱਧ ਦੱਸਿਆ ਇਹਦਾ ਬਾਈ?
ਪਲੂਣ ਨੇ 12 ਕਿਲੋ ਦਿੱਤਾ ਬਾਈ।
12।
ਹਾਂਜੀ
ਆ ਇਹ ਜੱਚਦੀ ਜੀ ਆ ਗੱਲ ਹਨਾ। ਉਹ ਗੋਬਰ, ਹਾਂ ਰੋਕ ਲਾ ਰੋਕ ਲਾ ਰੋਕ ਲਾ, ਗੋਬਰ ਕਰਦੀ ਆ, ਇੱਥੇ ਰੋਕ ਲਾ।
ਹਾਂਜੀ ਵੀਰੇ, ਐਵੇਂ ਯਾਰ ਕਹਿਣ ਨੂੰ ਕੀ ਫਾਇਦਾ ਵਾ।
ਉਹ ਗੋਬਰ ਮਾਰਦੀ ਆ ਟੈਟ, ਹਲੇ ਕੱਢ ਦੂ 2-4 ਦਿਨ ਹਨਾ।
ਹਾਂਜੀ ਹਾਂਜੀ ਵੀਰੇ।
ਆ ਕੱਢ ਦੂਗੀ 2-4 ਦਿਨ। ਉਹ ਝੋਲਾ ਝੂਲਾ ਥੱਲੇ ਚੰਗਾ ਲੱਗਿਆ ਤੇ ਲੇਵਾ ਲੱਗਿਆ ਬਿਲਕੁਲ ਕਹਿ ਲਈਏ ਫੀਟਿੰਗ ਵਾਲਾ, ਸੁਭਾਅ ਦੀ ਠੰਡੀ ਰਹੂਗੀ।
ਬਾਕੀ ਸਾਊ ਸੀਲ ਪੂਰੀ ਹੈ ਇਹਦੀ। ਹਾਂਜੀ,
ਜਮੀ ਕਿੰਨੇ ਪੈਸੇ ਇਹਦੇ ਜਮੀ ਯਾਰ?
55,000 ਦੀ ਦੇ ਦਾਂਗੇ ਬਾਈ।
55 ਦੀ ਦੇ ਦਾਂਗੇ, 14-15 ਕਿਲੋ ਦੁੱਧ ਦੇਈ ਜਾਊਗੀ।
ਹਾਂਜੀ ਹਾਂਜੀ ਵੀਰੇ, ਆਰਾਮ ਨਾਲ, ਆਰਾਮ ਨਾਲ ਵੀਰੇ, ਨਾ ਗਰਮੀ ਮੰਨਣ ਵਾਲੀ ਆ।
ਇਹ ਮੰਨ ਲਾ ਵੀ ਯਾਰ ਇੱਕ ਮੱਝ ਦਾ ਮੁਕਾਬਲਾ ਕਰੂ। ਠੀਕ ਹੈ, 14-15 ਕਿਲੋ ਵਾਲੀ ਮੱਝ ਮੰਨ ਲਓ ਇਹ ਲਾ ਲਓ ਵੀ ਅੱਜ ਜੇ ਲੈਣ ਤੁਰਦੇ ਹੋ ਤਾਂ 1.5 ਲੱਖ ਦੀ ਮਿਲਦੀ ਆ।
ਹਾਂਜੀ
ਇਹ ਤਾਂ ਉਤਲੇ ਉਤਲੇ 50 ਦੇ ਲਗਭਗ ਹੀ ਇਹਦਾ ਕੰਮ ਹੋ ਜਾਊਗਾ।
ਹਾਂਜੀ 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 ਕਰ ਦਾਂਗੇ ਵੀਰ, ਕਰ।
ਮਾਨ ਤਾਨ ਛੋਟ ਛੱਪਾ ਇਹ ਚੋਂ ਕਰ ਦਾਂਗੇ ਨਾ। ਨੰਬਰ ਬੋਲ ਦਿਓ ਜੀ।
94630 52739 ਵੀਰ ਜੀ।
ਹਾਂਜੀ, 94630 52739 ਬਾਈ ਦਾ ਨੰਬਰ ਆ। ਰੇਟ ਇਹ ਮੰਨ ਲਓ 55 ਤੋਂ ਲਾ ਕੇ ਲਾਸਟ ਜਾਂ ਰੇਟ 85,000 ਤੱਕ ਦਾ ਰਹੂਗਾ। ਬੱਛੀ ਖੀਰੀ ਦਿਖਾਤੀ, ਚਾਰ ਦੰਦ ਦਿਖਾਤੀ ਤੇ ਇੱਕ ਦਿਖਾਤੀ ਦੰਦਾਂ 'ਚ ਭਰੀ, ਦੂਜਾ ਸੂਆ। ਟੋਟਲ ਚਾਰ ਨਗ ਦਿਖਾਤੇ ਬਾਈ ਕੋਲੋਂ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।